ਗੱਪ। ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਸਾਡੀ ਪਾਰਟੀ ਦਾ ਨਾਂ ਹੈ ਡੰਗ ਮਾਰੂ ਪਾਰਟੀ, ਜਾਂ ਐ ਕਹਿ ਲਓ ਕਿ ਗੱਪ ਮਾਰੂ ਪਾਰਟੀ। ਸਾਨੂੰ ਵੋਟ ਪਾਓਗੇ ਤਾਂ ਸਿੱਧੇ ਸਵਰਗਾਂ ਨੂੰ ਜਾਓਗੇ।
ਹਾਏ ਹਾਏ, ਇਹ ਕਿੱਦਾਂ ਦੀ ਜ਼ਹਿਰੀਲੀ ਪਾਰਟੀ ਆ?
ਸਭ ਭਰਜਾਈ।
ਉਹਨੂੰ ਜਿਹਨੂੰ ਅੱਧੀ ਰਾਤ ਨੂੰ ਵੀ ਆਵਾਜ਼ ਮਾਰੀਏ ਤੇ ਹਾਜ਼ਰ ਹੋ ਜੇ, ਜਿਹੜਾ ਖੁਦ ਮੌਜੂਦ ਰਹਿ ਕੇ ਲੋਕਾਂ ਦੇ ਮਸਲੇ ਹੱਲ ਕਰੇ, ਜਿਹੜਾ ਸਾਡੀਆਂ ਤਕਲੀਫਾਂ ਨੂੰ ਸਮਝੇ, ਜਿਹੜਾ ਸਾਡੇ ਮਸਲੇ ਪਾਰਲੀਮੈਂਟ ਵਿੱਚ ਰੱਖੇ ਤੇ ਗੁਰੂਆਂ ਪੀਰਾਂ ਦੀ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਚਾਰ ਚੰਨ ਲਾ ਦੇਵੇ, ਸ਼੍ਰੀ ਕੁਲਦੀਪ ਸਿੰਘ ਧਾਲੀਵਾਲ ਸਾਹਿਬ। ਹੋਰ ਸੁਣੋ, ਜਿਹੜੇ ਕੰਮ ਕੇਜਰੀਵਾਲ ਸਾਹਿਬ ਨੇ ਦਿੱਲੀ 'ਚ ਕਰਵਾ ਕੇ ਦਿੱਲੀ ਦਾ ਮੂੰਹ ਮਾਂਦਰਾ ਹੀ ਬਦਲਤਾ, ਉਹੀ ਕੰਮ ਹੁਣ ਆਮ ਆਦਮੀ ਪਾਰਟੀ ਪੰਜਾਬ 'ਚ ਵੀ ਕਰੂ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਸ਼ੁਰੂਆਤ ਵੀ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਕਰ ਦਿੱਤੀ ਹੈ।
ਤੇ ਨਾਲੇ ਜਦੋਂ ਪ੍ਰਗਟ ਸਿੰਘ ਧੁੰਨਾ ਵਰਗੇ ਸੂਝਵਾਨ ਤੇ ਹਿੰਮਤੀ ਬੰਦੇ ਇਸ ਪਾਰਟੀ ਦੇ ਨਾਲ ਨੇ, ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ।
ਬਿਲਕੁਲ ਠੀਕ ਆ। ਮੇਰੀ ਤੇ ਮੇਰੇ ਪਰਿਵਾਰ ਦੀ ਵੋਟ ਹੁਣ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਜਾਊਗੀ।
ਲੈ ਵੀ ਆਹ ਫਾਇਦਾ ਹੁੰਦਾ ਇੱਕ ਸਮਝਦਾਰ ਘਰ ਵਾਲੀ ਦਾ। ਹੁਣ ਤਾਂ ਮੈਂ ਵੀ ਵੋਟ ਪਾ ਕੇ ਆਉਂਗਾ। ਪੁੱਛੋ ਕਿਹਨੂੰ?
ਕਿੰਨੂੰ?
ਸ਼੍ਰੀ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਨੂੰ।
ਕਿਉਂਕਿ ਮੈਨੂੰ ਧੱਕੇ ਨਾਲ ਸੜਕ ਛੇਤੀ ਪਵਾ ਲਈ। ਮੈਂ ਕਹਿੰਦਾ ਰਹਿ ਗਿਆ ਮਿੱਟੀ ਬਹਿ ਲੈਣ ਦਿਓ, ਮਿੱਟੀ ਬਹਿ ਲੈਣ ਦਿਓ, ਪਈ ਪਈ ਆ, ਪਰ ਨਹੀਂ ਨਹੀਂ, ਇਹਨਾਂ ਨੂੰ ਪਤਾ ਹੀ ਕੁਝ ਨਹੀਂ, ਇਹਨਾਂ ਨੂੰ ਕੰਮ ਹੀ ਨਹੀਂ ਕਰਨਾ ਆਉਂਦਾ, ਇਹ ਨਵੇਂ ਆਏ ਨੇ। ਤੇ ਮੈਂ ਵੀ ਜਰਾ ਜਿਹਨੂੰ ਕਹਿੰਦੇ ਕਾਹਲਾ ਪੈ ਗਿਆ, ਮੈਨੂੰ ਕਾਹਲੇ ਨਹੀਂ ਸੀ ਪੈਣਾ ਚਾਹੀਦਾ। ਸੋ ਉਹ ਥੋੜੀ ਖਰਾਬ ਹੋਈ ਆ, ਉਹਨੂੰ ਠੀਕ ਕਰਾ ਲਾਂਗੇ, ਕੋਈ ਗੱਲ ਨਹੀਂ, ਠੀਕ ਕਰਾ ਲਾਂਗੇ, ਸਾਡੇ ਕੋਲ ਟਾਈਮ ਹੈਗਾ, ਠੀਕ ਕਰਾਵਾਂਗੇ ਉਹਨੂੰ। ਲਾਈਟਾਂ ਸਾਰੀਆਂ ਬਦਲਤੀਆਂ ਤੁਹਾਡੀਆਂ ਸੁਲਤਾਨਵਿੰਡ ਰੋਡ ਦੀਆਂ, ਉਹ ਪਿੰਡ ਤੱਕ ਦਬੁਰਜੀ ਤੱਕ ਸਭ ਨਵੀਆਂ ਲਾਈਟਾਂ ਲਾਤੀਆਂ ਨੇ। ਔਰ ਇਸੇ ਤਰ੍ਹਾਂ ਹੀ ਤਰਨਤਾਰਨ ਰੋਡ ਦੀਆਂ ਲਾਈਟਾਂ ਸਭ ਬਦਲਤੀਆਂ ਪੁਲ ਤੱਕ, ਇਸੇ ਤਰ੍ਹਾਂ ਨਹਿਰ ਦੇ ਨਾਲ ਨਾਲ ਸਭ ਲਾਈਟਾਂ ਬਦਲਤੀਆਂ। ਔਰ 5 ਸਾਲ ਦਾ ਠੇਕਾ ਕੀਤਾ, ਜੇ ਲਾਈਟ ਖਰਾਬ ਹੋਏਗੀ ਤਾਂ 5 ਸਾਲ ਲਈ ਉਹ ਕੰਪਨੀ ਠੀਕ ਕਰੇਗੀ। ਪਿੰਡੋਂ ਪਾਰ ਨਹਿਰੋਂ ਪਾਰ ਅਸੀਂ 2600 ਲਾਈਟਾਂ ਲਈਆਂ ਜੀ, ਕਿਉਂਕਿ ਉੱਥੇ ਡਿਵੈਲਪਮੈਂਟ ਬੜੀ ਘੱਟ ਹੋਈ ਆ। ਸ਼ਹਿਰ ਚਲੋ ਫਿਰ ਸੜਕਾਂ ਹੈਗੀਆਂ, ਗਲੀਆਂ ਹੈਗੀਆਂ, ਕੁਛ ਹੈਗਾ ਸਿਸਟਮ, ਉੱਥੇ ਸਿਸਟਮ ਹੀ ਨਹੀਂ ਹੈਗਾ ਕੋਈ। ਸੋ ਉੱਥੇ 2600 ਲਾਈਟਾਂ ਲਈਆਂ, ਉੱਥੇ ਜਗਮਗ ਹੋਈ ਨਹੀਂ ਆ ਅਸੀਂ। ਅੱਛਾ ਚਲੋ, ਮੈਂ ਹੁਣ ਬੱਸ ਕਰਦੇ, ਮੈਂ ਵੀ ਕਿਤੇ ਅੱਗੇ ਜਾਣਾ ਸੀਗਾ ਤੇ ਮੇਰੀਆਂ ਗੱਲਾਂ ਵੀ ਇੰਨੀਆਂ ਕੁ ਹੁੰਦੀਆਂ ਨੇ, ਤੇ ਬਾਕੀ ਹੁਣ ਇਹ ਸਟੇਜ ਸਾਂਭਦੇ ਨੇ, ਤੁਹਾਡੇ ਨਾਲ ਸ਼ੇਅਰ ਕਰਨਗੇ ਗੱਲਾਂ ਆਪਣੀਆਂ।
ਸੋ ਮੈਂ ਬੇਨਤੀ ਕਰੂੰਗਾ ਸਰਦਾਰ ਪ੍ਰਗਟ ਸਿੰਘ ਧੁੰਨਾ ਜੀ ਨੂੰ, ਐਕਸ ਚੇਅਰਮੈਨ ਪੰਜਾਬ, ਕਿ ਉਹ ਤੁਹਾਡੇ ਸਾਹਮਣੇ ਹੋਣ।
ਮੰਚ ਤੇ ਬਿਰਾਜਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੋਣ ਲੜ ਰਹੇ ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ, ਸਾਡੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ, ਉਹਨਾਂ ਦੇ ਨਾਲ ਸਰਦਾਰ ਤਲਬੀਰ ਸਿੰਘ ਜੀ ਗਿੱਲ, ਅਰਵਿੰਦਰ ਭੱਟੀ ਜੀ, ਰਿੰਕੂ ਨਰੂਲਾ ਜੀ, ਵਿੱਕੀ ਕੰਡਾ ਜੀ, ਹੈਪੀ ਵਾਲੀਆ ਜੀ, ਮੇਰਾ ਛੋਟਾ ਵੀਰ director Punjab Water Supply Sewerage Board Sarabjot, ਔਰ ਸਾਰੇ ਹੀ ਦਰਜਾ ਬਦਰਜਾ ਜਿਹਨੇ ਮੇਰੇ ਵੱਡੇ, ਮੇਰੇ ਹਮ ਉਮਰ ਔਰ ਮੇਰੇ ਛੋਟੇ ਵੀਰੋ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਰਿਣੀ ਹਾਂ ਕਿ ਸਾਨੂੰ ਟਾਈਮ ਜਿਹੜਾ ਸੀਗਾ ਉਹ 8 ਵਜੇ ਦਾ ਮਿਲਿਆ ਸੀ, ਪਰ ਮੰਤਰੀ ਸਾਹਿਬ ਦੇ ਜ਼ਿਆਦਾ ਰੁਝੇਵੇਂ ਹੋਣ ਕਾਰਨ ਪਿੱਛੇ ਲੇਟ ਤੋਂ ਲੇਟ ਹੁੰਦਾ ਹੁੰਦਾ ਪ੍ਰੋਗਰਾਮ ਜਿਹੜਾ ਉਹ ਤੁਸੀਂ 10 ਵਜੇ ਤੱਕ ਹੁਣ ਬੈਠੇ ਹੋ। ਉਮੀਦ ਕਰਦਾ ਕਿ ਇਸੇ ਤਰ੍ਹਾਂ ਹੀ ਜਿੱਦਾਂ ਤੁਸੀਂ ਅੱਜ ਪਿਆਰ ਦਾ ਪ੍ਰਗਟਾਵਾ ਮੇਰੇ ਨਾਲ ਤੇ ਮੇਰੇ ਛੋਟੇ ਵੀਰ ਵਿੱਕੀ ਨਾਲ ਕੀਤਾ, 1 ਤਰੀਕ ਵਾਲੇ ਦਿਨ ਵੀ ਇਸੇ ਤਰ੍ਹਾਂ ਦਾ ਹੀ ਪ੍ਰਗਟਾਵਾ ਤੁਸੀਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ 'ਚ ਵੋਟ ਕਰਕੇ ਦਿਖਾਓਗੇ, ਔਰ ਜਿਹੜੀ ਜਿੱਤ ਹੈ ਸਾਡੀ ਉਹ ਤੇ ਯਕੀਨੀ ਹੈ। ਔਰ ਇੱਕ ਹਲਕਾ ਦੱਖਣੀ ਇਹੋ ਜਿਹਾ ਹਲਕਾ ਹੈ ਧਾਲੀਵਾਲ ਸਾਹਿਬ, ਜਿੱਥੋਂ ਦੇ ਲੋਕ, ਇੱਕ ਮਿੰਟ ਦੀ ਸਿਰਫ ਤੁਹਾਡੀ ਅਟਰੈਕਸ਼ਨ ਚਾਹੁੰਦਾ, ਇਹ ਦੱਖਣੀ ਹਲਕਾ ਹੀ ਇੱਕ ਇਹੋ ਜਿਹਾ ਹਲਕਾ ਜਿੱਥੋਂ ਦੇ ਲੋਕ ਆਪਣੇ ਜ਼ੁਬਾਨ ਨਾਲ ਔਰ ਆਪਣੀ ਸਨੇਹ ਦੇ ਨਾਲ ਜਿਹਨੂੰ ਵੀ ਪਿਆਰ ਕਰਦੇ ਆ ਉਹਨੂੰ ਜਿਤਾ ਕੇ ਭੇਜਦੇ ਆ, ਚਾਹੇ ਉਹ ਧੱਕਾ ਹੋਵੇ ਤੇ ਚਾਹੇ ਉਹ ਕੜੱਕਾ ਹੋਵੇ। ਜੇ ਇੰਦਰਬੀਰ ਬੁਲਾਰੀਏ ਨੂੰ ਕਾਂਗਰਸ ਨੇ ਇੱਥੋਂ ਟਿਕਟ ਦਿੱਤੀ ਸੀ, ਤੇ ਇੱਥੋਂ ਦੇ ਮੇਰੇ ਆ ਜਿਹੜੇ ਵੱਡੇ ਬਜ਼ੁਰਗ ਬੈਠੇ ਆ, ਮੇਰੇ ਛੋਟੇ ਵੀਰ ਬੈਠੇ ਆ, ਮੇਰੇ ਹਮਉਮਰ ਬੈਠੇ ਆ, ਇਹਨਾਂ ਨੇ ਆਪਣੀਆਂ ਜੇਬਾਂ ਦੇ ਵਿੱਚੋਂ ਲੱਖਾਂ ਰੁਪਈਏ ਲਾ ਕੇ ਉਹਦੀ ਮਦਦ ਕੀਤੀ, ਪਰ ਉਹਦਾ ਸਿਲਸਿਲਾ, ਉਹਦਾ ਸਿਲਾ ਉਹਨੇ ਇਹ ਦਿੱਤਾ ਕਿ ਸਾਡੀ ਬਰਾਦਰੀ ਨੂੰ ਉਹਨੇ ਖੇਰੂ ਖੇਰੂ ਕਰ ਦਿੱਤਾ, ਕਿਸੇ ਵੀ ਇੱਕ ਭੈਣ ਭਰਾ ਨੂੰ ਦੂਜੇ ਭੈਣ ਭਰਾ ਦੇ ਨਾਲ ਨਹੀਂ ਰਹਿਣ ਦਿੱਤਾ। ਔਰ ਖਮਿਆਜਾ ਭੁਗਤਣਾ ਕੀ ਪਿਆ ਕਿ ਜਿਹੜਾ ਬੰਦਾ ਸੋਚਦਾ ਸੀ ਕਿ ਜ਼ਿੰਦਗੀ ਦੇ ਵਿੱਚ ਕਦੀ ਮੈਂ ਹਾਰ ਨਹੀਂ ਸਕਦਾ, ਉਹ ਤੀਸਰੇ ਨੰਬਰ ਤੇ ਚਲਾ ਗਿਆ ਔਰ ਮੇਰਾ ਵੀਰ ਦਲਬੀਰ ਦੂਸਰੇ ਨੰਬਰ ਤੇ ਆਇਆ। ਚਲੋ ਸਾਡੀ ਆਮ ਆਦਮੀ ਪਾਰਟੀ, ਕਿਉਂਕਿ ਮੈਂ ਉਦੋਂ ਕਾਂਗਰਸ ਦਾ ਹਿੱਸਾ ਸੀ, ਉਦੋਂ ਸਾਡੀ ਪਾਰਟੀ ਨਹੀਂ ਸੀ, ਪਰ ਹੁਣ ਇਹ ਸਾਡੀ ਪਾਰਟੀ ਹੈ, ਕਿਉਂਕਿ ਅੱਜ ਮੈਂ, ਮੇਰਾ ਵੀਰ ਤਲਬੀਰ, ਮੇਰਾ ਛੋਟਾ ਵੀਰ ਵਿੱਕੀ ਕੰਡਾ, ਅਸੀਂ ਸਾਰੇ ਹੀ ਆਮ ਆਦਮੀ ਪਾਰਟੀ ਦੇ ਵਿੱਚ ਹਾਂ। ਔਰ ਤੁਹਾਡੇ ਸਹਿਯੋਗ ਨਾਲ ਮੈਨੂੰ ਪੂਰੀ ਉਮੀਦ ਹੈ, ਸਰਵਨ ਧੁੰਨ ਜੀ ਦਾ ਵੀ ਮੈਨੂੰ ਫੋਨ ਆਇਆ ਕਿ ਵਿੱਕੀ ਦੇ ਨਾਲ ਹੱਥ ਰੱਖਣਾ ਹੈ, ਇਹਦੀ ਬਾਂਹ ਫੜ ਕੇ ਰੱਖਣੀ ਹੈ। ਜਿੱਦਾਂ ਤੁਸੀਂ ਪਾਰਟੀ ਨੂੰ ਮਜ਼ਬੂਤ ਕੀਤਾ, ਉੱਦਾਂ ਇਹਨੂੰ ਵੀ ਮਜ਼ਬੂਤ ਕਰਨਾ, ਇਹੋ ਹੀ ਤੁਹਾਡੇ ਅੱਗੇ ਬੇਨਤੀ ਹੈ। ਹੁਣ ਮੈਂ ਬੇਨਤੀ ਕਰਾਂਗਾ ਆਪਣੇ ਸਾਰੇ ਵੀਰਾਂ ਨੂੰ ਕਿ ਬਹੁਤ ਹੀ ਬਹੁਤ ਤੁਹਾਡਾ ਧੰਨਵਾਦ ਹੈ। 2 ਮਿੰਟਾਂ ਦੇ ਵਿੱਚ ਮੰਤਰੀ ਸਾਹਿਬ ਤੁਹਾਡੇ ਸਨਮੁਖ ਹੋਣਗੇ ਔਰ ਉਸ ਤੋਂ ਬਾਅਦ ਸਾਰਿਆਂ ਨੇ ਲੰਗਰ ਛਕ ਕੇ ਜਾਣ ਦੀ ਕਿਰਪਾ ਕਰਨੀ ਹੈ। ਬਹੁਤ ਬਹੁਤ ਧੰਨਵਾਦ।
ਸਾਰੇ ਭਰਾਵਾਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਪ੍ਰਗਟ ਸਿੰਘ ਹੋਣੀ, ਕੰਡਾ ਸਾਹਿਬ, ਤਲਬੀਰ ਗਿੱਲ ਜੀ, ਨਰੂਲਾ ਸਾਹਿਬ, ਬੱਗਾ ਸਾਹਿਬ, ਸਭ ਡਾਕਟਰ ਸਾਹਿਬ ਹੋ ਕੇ ਚਲੇ ਗਏ। ਮੈਂ ਬਹੁਤ ਜ਼ਿਆਦਾ ਮੀਟਿੰਗਾਂ ਦਾ, ਜੋ ਜੋ ਨੇੜੇ ਆ ਗਈ ਇਲੈਕਸ਼ਨ, ਤਿਉਂ ਤਿਉਂ ਮੀਟਿੰਗਾਂ ਦਾ ਜ਼ਿਆਦਾ ਪ੍ਰੈਸ਼ਰ ਵੱਧ ਗਿਆ। ਅਜੇ ਮੇਰੀਆਂ 3 ਮੀਟਿੰਗਾਂ ਬਾਕੀ ਹੈ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਨੀ ਆ ਕਿ ਜਿੰਨਾ ਤੁਸੀਂ ਪਿਆਰ ਕਰਦੇ ਹੋ, ਜਿੰਨਾ ਤੁਸੀਂ ਇੱਜ਼ਤ ਮਾਣ ਦੇ ਰਹੇ ਹੋ, ਰਾਤ ਦੇ 10-10 ਵਜੇ ਤੱਕ ਤੁਸੀਂ ਉਡੀਕਦੇ ਹੋ, ਰਾਤ ਦੇ 11 ਵਜੇ ਤੱਕ। ਰਾਤੀ ਮੈਂ ਲਾਸਟ ਮੀਟਿੰਗ 1:15 ਵਜੇ ਕੀਤੀ, ਇੰਨੇ ਵਜੇ ਤੱਕ ਲੋਕ ਬੈਠਦੇ ਆ। ਇਹਦਾ ਮਤਲਬ ਕਿ ਸਮਾਂ ਬਦਲਣ ਵਾਲਾ, ਲੋਕਾਂ ਦੇ ਅੰਦਰ ਤਾਂਘ ਹੈ। ਲੋਕ ਚਾਹੁੰਦੇ ਆ ਕਿ ਉਹਨਾਂ ਦਾ ਐਮਪੀ ਵਧੀਆ ਹੋਵੇ, ਉਹਨਾਂ ਦਾ ਐਮਪੀ ਏਦਾਂ ਦਾ ਬਣੇ ਜਿਹੜਾ ਇਹ ਸ਼ਹਿਰ ਦੇ ਜਿਹੜੇ ਕੰਮ ਪਹਿਲ ਦੇ ਆਧਾਰ ਤੇ ਕਰੇ। ਸੋ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਇੱਕ ਪਾਸੇ ਕਾਂਗਰਸੀ, ਅਕਾਲੀ, ਬੀਜੇਪੀ ਵਾਲੇ, ਇੱਕ ਪਾਸੇ ਅਸੀਂ ਆਮ ਆਦਮੀ ਪਾਰਟੀ ਵਾਲੇ। 2 ਸਾਲ ਰਾਜ ਕੀਤਾ, 2 ਸਾਲ ਦੀਆਂ ਪ੍ਰਾਪਤੀਆਂ ਦੱਸ ਕੇ ਅਸੀਂ ਲੋਕਾਂ ਕੋਲ ਵੋਟਾਂ ਮੰਗ ਰਹੇ ਔਰ ਮੇਰੀ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਪ੍ਰਗਟ ਕੀਤਾ। ਅਰਵਿੰਦ ਕੇਜਰੀਵਾਲ ਜੀ ਨੇ ਔਰ ਭਗਵੰਤ ਮਾਨ ਜੀ ਨੇ ਮੈਨੂੰ ਟਿਕਟ ਦੇ ਕੇ, ਕਿੱਥੋਂ ਟਿਕਟ ਦਿੱਤੀ? ਗੁਰੂ ਰਾਮਦਾਸ ਜੀ ਦੇ ਘਰੋਂ ਮੈਨੂੰ ਟਿਕਟ ਦਿੱਤੀ ਔਰ ਨਗਰੀ ਦੀ ਟਿਕਟ ਦਿੱਤੀ ਆ, ਜਿੱਥੇ ਬਾਬਾ ਦੀਪ ਸਿੰਘ, ਗੁਰੂ ਰਾਮਦਾਸ ਜੀ ਦਾ ਘਰ ਹੈ। ਇੱਥੇ ਆਪਾਂ ਸੇਵਾ ਕਰਨੀ ਹੈ, 5 ਸਾਲ ਵਧੀਆ ਸੇਵਾ ਕਰਾਂਗੇ। ਤੁਹਾਡੇ ਜਿੰਨੇ ਕੰਮ ਹੈ, ਤੁਹਾਡੇ ਇਲਾਕੇ ਦੇ ਜਿੰਨੇ ਕੰਮ ਹੈ। ਡਾਕਟਰ ਸਾਹਿਬ ਚੱਲ ਗਏ, ਮੈਂ ਪਹਿਲਾਂ ਕਹਿੰਦਾ ਹੁੰਦਾ ਡਾਕਟਰ ਸਾਹਿਬ ਨੂੰ ਕਿ ਤੁਹਾਡਾ ਹਲਕਾ ਜਿਹੜਾ ਸਾਊਥ, ਉਹਨਾਂ ਨੇ ਬੜਾ ਕੰਮ ਕੀਤਾ, ਪਰ ਜਿਹੜੇ ਬਾਕੀ ਕੰਮ ਰਹਿੰਦੇ ਆ, ਉਹ ਤਲਬੀਰ ਗਿੱਲ ਹੋਣਾਂ ਨੂੰ ਨਾਲ ਲੈ ਕੇ, ਪ੍ਰਗਟ ਸਿੰਘ ਹੋਣਾਂ ਨੂੰ ਨਾਲ ਲੈ ਕੇ, ਕੰਡਾ ਸਾਹਿਬ ਨੂੰ, ਬੱਗਾ ਸਾਹਿਬ ਨੂੰ, ਜੋ ਜੋ ਤੁਹਾਡੇ ਵਾਰਡਾਂ ਦੇ ਕੰਮ, ਜਿੰਨੇ ਤੁਹਾਨੂੰ ਪੈਸੇ ਚਾਹੀਦੇ ਹੋਣਗੇ, ਜਿੰਨੀ ਗ੍ਰਾਂਟ ਚਾਹੀਦੀ ਹੋਊਗੀ, ਉਹ ਸਰ ਮੈਂ ਤੁਹਾਨੂੰ ਅੱਖਾਂ ਮੀਟ ਕੇ ਦਊਂਗਾ। ਆਪਾਂ ਆਪਣਾ ਹਲਕਾ ਇੱਕ ਵਧੀਆ ਬਣਾ ਦੇਣਾ। ਤੁਹਾਡੇ ਪਿਆਰ ਦਾ ਮੁੱਲ ਹੀ ਆ ਕਿ ਮੌਕਾ ਮਿਲ ਜੂਗਾ ਕਿ ਆਪਾਂ ਤੁਹਾਡੇ ਹਲਕੇ ਨੂੰ ਇਹ ਵਾਰ ਔਰ ਇਸ ਵੇਲੇ ਸਭ ਤੋਂ ਜ਼ਿਆਦਾ ਪਿੰਡਾਂ ਵਾਲੇ ਹਲਕਿਆਂ ਨਾਲੋਂ ਵੀ ਜ਼ਿਆਦਾ ਸਭ ਤੋਂ ਜ਼ਿਆਦਾ ਲੀਡ ਤੁਹਾਡੇ ਹਲਕੇ ਦੀ ਆ। ਪਰ ਇਸ ਲੀਡ ਨੂੰ ਇੰਨਾ ਕੁ ਵਧਾ ਦੇਣਾ ਕਿ ਮੁੜ ਕੇ ਕੋਈ ਬੰਦਾ ਜਦੋਂ ਇੱਥੇ ਡਾਕਟਰ ਨਿੱਜਰ ਤੇ ਤਲਬੀਰ ਗਿੱਲ ਹੋਣੀ ਬਾਂਹ ਬਾਂਹ ਪਾ ਕੇ ਖਲੋਤੇ ਹੋਣ, ਕਿਸੇ ਦੀ ਮੁੜ ਕੇ ਹਿੰਮਤ ਨਾ ਪਏ ਵੀ ਕਾਗਜ਼ ਵੀ ਭਰ ਦੇਣੇ ਆ ਇੱਥੇ, ਉਹਦਾ ਪਤਾ ਹੋਵੇ ਇੱਥੇ ਕੰਮ ਹੋ ਜਾਣਾ।
ਸੋ ਤੁਸੀਂ ਸਾਰੇ ਜਾਣੇ ਤਗੜੇ ਹੋ ਕੇ ਸਰਦਾਰ ਦਲਬੀਰ ਸਿੰਘ ਦੀ ਅਗਵਾਈ ਦੇ ਵਿੱਚ ਸਾਰੇ ਤੁਸੀਂ ਜ਼ਿੰਮੇਵਾਰ ਬੰਦੇ ਹੋ, ਵਧੀਆ ਢੰਗ ਦੇ ਨਾਲ ਕੰਮ ਕਰਕੇ ਵਿੱਚ ਸਾਰੇ ਤੁਸੀਂ ਜ਼ਿੰਮੇਵਾਰ ਬੰਦੇ ਹੋ, ਵਧੀਆ ਢੰਗ ਦੇ ਨਾਲ ਕੰਮ ਕਰਕੇ 1 ਜੂਨ ਨੂੰ ਤੁਸੀਂ ਇੱਕ ਵਾਰ ਵੋਟਾਂ ਪਾ ਕੇ ਜਿਤਾ ਦੇਣਾ। ਬਾਕੀ ਮੇਰਾ ਕੰਮ ਹੈ, ਮੈਂ ਕੋਈ ਮੰਤਰੀ ਦੀ ਕੁਛ ਨਹੀਂ, ਮੈਂ ਤਾਂ ਇੱਕ ਵਰਕਰ ਬੰਦਾ, ਆਮ ਘਰ ਦਾ ਮੁੰਡਾ, ਸਾਦੇ ਪਰਿਵਾਰ ਦੇ ਬੰਦੇ ਆ, ਆਪਣੀ ਰੋਟੀ ਖਾਂਦੇ ਆ, ਮਜ਼ੇ ਲੈਂਦੇ ਆ, ਪਰ ਇੱਕੋ ਇੱਕ ਟੀਚਾ ਕਿ ਜਿਹੜੀ ਡਿਊਟੀ ਪਹਿਲਾਂ ਖਾਨ ਸਾਹਿਬ ਦੇ ਕੈਬਨਿਟ ਵਿੱਚ ਦਿੱਤੀ ਉਹ ਵੀ ਪੂਰੀ ਕੀਤੀ ਹੈ। ਜਿਹੜੀ ਡਿਊਟੀ ਹੋਰ ਦੇਣਗੇ, ਜਿਹੜੀ ਡਿਊਟੀ ਹੋਰ ਲੋਕਾਂ ਨੇ ਦੇਣੀ ਹੈ, ਉਹਨਾਂ ਨੇ ਦੇਣ ਦੀ ਟਿਕਟ ਦੇ ਕੇ ਹੁਣ ਤੁਹਾਡਾ ਕੰਮ ਹੈ, ਮੈਂ ਤੁਹਾਡੀ ਡਿਊਟੀ ਇੱਕ 1 1 ਪਹਿਲੇ ਨੰਬਰ ਦੀ ਕਰੂੰਗਾ ਪੂਰੇ ਪੰਜਾਬ 'ਚ। ਔਰ ਮੈਂ ਕਦੇ ਵੀ ਅੰਮ੍ਰਿਤਸਰ ਵੱਲ ਪਿੱਠ ਨਹੀਂ ਕਰੂੰਗਾ। ਪੰਜਾਬ ਦਾ ਪੁੱਤ ਬਣ ਕੇ, ਅੰਮ੍ਰਿਤਸਰ ਦਾ ਪੁੱਤ ਬਣ ਕੇ ਆਪਣੇ ਸ਼ਹਿਰ ਦੇ ਹੱਕਾਂ ਦੀ ਲੜਾਈ ਜਿਹੜੀ ਆ ਜਦੋਂ ਮੈਂ ਲੜਿਆ ਕਰੂੰਗਾ, ਤੁਸੀਂ ਟੀਵੀ ਦੇ ਉੱਤੇ ਵੇਖਿਆ ਕਰੋਗੇ ਕਿ ਜਿਸ ਬੰਦੇ ਨੂੰ ਵੋਟ ਪਾਈ ਸੀਗੀ ਉਹ ਤੁਹਾਡੇ ਹੱਕਾਂ ਵਾਸਤੇ ਕਿੱਦਾਂ ਲੜਾਈ ਲੜ ਰਿਹਾ। ਪਰ ਪਹਿਲੀ ਤਰੀਕ ਨੂੰ ਤੁਸੀਂ ਝਾੜੂ ਦੇ ਚੋਣ ਨਿਸ਼ਾਨ ਵਾਲਾ ਬਟਨ ਦੱਬਣਾ। ਲੇਟ ਹੋਣ ਤੋਂ ਮੈਂ ਕਰਾਂ ਫੇਰ ਤੁਹਾਡੇ ਕੋਲ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣ
ਬੇਨਤੀ ਕਰੂੰਗਾ ਸਰਦਾਰ ਪ੍ਰਗਟ ਸਿੰਘ ਧੁੰਨਾ ਜੀ ਨੂੰ, ਵਿੱਕੀ ਕੰਡਾ ਜੀ ਨੂੰ, ਭਾਜੀ ਤਲਵੀਰ ਗਿੱਲ ਜੀ ਨੂੰ ਕਿ ਉਮੀਦਵਾਰ ਸਾਹਿਬ ਨੂੰ ਸਨਮਾਨਿਤ ਕਰਨ।
ਸ਼ਸ਼ੀ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਰੱਜੀ ਦਾ ਫੋਨ ਆਈ।
ਸੋ ਬਹੁਤ ਬਹੁਤ ਸਵਾਗਤ ਹੈ ਵਿੱਕੀ ਕੰਡਾ ਜੀ ਤੁਹਾਡਾ ਵੀ ਪਾਰਟੀ ਦੇ ਵਿੱਚ। ਬੋਲੇ ਸੋ ਨਿਹਾਲ।
ਰੱਜੀ ਚੁੱਕ ਤੂੰ।
ਤੁਹਾਡਾ ਸਾਰਿਆਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ, ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਧੰਨਵਾਦ ਕਰਦੇ ਹਾਂ। ਹੁਣ ਬੇਨਤੀ ਕਰਾਂਗੇ ਧਾਰੀਵਾਲ ਸਾਹਿਬ ਨੂੰ, ਭਾਈ ਤਲਬੀਰ ਗਿੱਲ ਨੂੰ ਕਿ ਪ੍ਰਗਟ ਸਿੰਘ ਧੁੰਨਾ ਜੀ ਨੂੰ ਵੀ ਐਕਸ ਚੇਅਰਮੈਨ ਪੰਜਾਬ ਸਨਮਾਨਿਤ ਕੀਤਾ ਜਾਵੇ, ਵਿੱਕੀ ਕੰਡਾ ਜੀ ਨੂੰ ਸਨਮਾਨਿਤ ਕੀਤਾ ਜਾਵੇ। ਵਿੱਕੀ ਕੰਡਾ ਜੀ, ਬੋਲੇ ਸੋ ਨਿਹਾਲ। ਵਿੱਕੀ ਧੁੰਨਾ ਜੀ ਸਾਡੇ ਯੂਥ ਆਗੂ, ਬੋਲੇ ਸੋ ਨਿਹਾਲ। ਸੋਨੂ ਜੀ, ਕਿਰਪਾਲ ਜੀ, ਧਾਰੀਵਾਲ ਸਾਹਿਬ ਇੱਧਰ ਜੀ, ਇੱਧਰ। ਸੋਨੂ ਧੁੰਨਾ ਜੀ, ਕਿਰਪਾਲ ਬਾਜੀ, ਕਿਰਪਾ ਜੀ। ਸੋ ਜਿੱਥੇ ਇੱਕ ਵਾਰੀ ਫੇਰ ਬੋਲੇ ਸੋ ਨਿਹਾਲ। ਸੋ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ।
ਸਰਦਾਰ ਮਹਿੰਗਾ ਸਿੰਘ ਜੀ, ਮਾਮਾ ਜੀ ਕਿੱਥੇ ਨੇ? ਲਓ ਜੀ, ਇਹ ਤੇ ਪਰਿਵਾਰ ਦੇ ਵਿੱਚ ਹੁਣ ਤਾਂ ਪੂਰਾ ਹੈਪੀ ਜੀ, ਇੱਕ ਮਿੰਟ ਵੇਖਿਓ। ਆਹ ਤੇ ਇਹ ਤੇ ਬਹੁਤ ਤਗੜਾ ਪਰਿਵਾਰ ਦੇ ਵਿੱਚ ਵਾਧਾ ਹੋ ਗਿਆ ਜੀ। ਇਹ ਸਾਰੀ ਪੁਰਾਣੀ ਟੀਮ ਆ ਗਈ ਆ। ਬੋਲੇ ਸੋ ਨਿਹਾਲ। ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਫੇਰ ਟੀਮ ਇਕੱਠੀ ਹੋ ਗਈ। ਧੰਨਵਾਦ ਤੁਹਾਡੇ ਸਾਰਿਆਂ ਦਾ, ਲੰਗਰ ਛਕ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹੀ ਸਟੇਜ ਤੇ ਬਿਰਾਜਮਾਨ ਸਰਦਾਰ ਪ੍ਰਗਟ ਸਿੰਘ ਜੀ ਧੁੰਨਾ ਜੀ, ਸਰਦਾਰ ਜਤਿੰਦਰਪਾਲ ਸਿੰਘ ਜੀ ਘੋਗਾ ਜੀ, ਸੋਨੂ ਸੋਹਲ ਜੀ, ਨਿਜ਼ਾਮਪੁਰਾ ਸਾਹਿਬ, ਹੋਰ ਮੇਰੇ ਵੀਰ ਜਿੰਨੇ ਵਿੱਕੀ ਕੰਡਾ ਜੀ, ਸਾਰੇ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਇਓ ਜੀ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਰਦਾਰ ਪ੍ਰਗਟ ਸਿੰਘ ਜੀ ਧੁੰਨਾ ਜੀ ਦੀ ਰਹਿਨਮਾਈ ਹੇਠ ਇਹ ਆਪਾਂ ਮੀਟਿੰਗ ਕੀਤੀ ਆ, ਸਰਦਾਰ ਵਿੱਕੀ ਕੰਡਾ ਜੀ ਦੀ ਰਹਿਨਮਾਈ ਹੇਠ। ਅੱਜ ਆਪਾਂ ਪਾਰਟੀ ਦੀਆਂ ਇੱਥੇ ਆਪਣੀਆਂ ਜੋ ਵੀ ਪਾਰਟੀ ਦੀਆਂ, ਸਾਡੀਆਂ ਆਮ ਪਾਰਟੀ ਦੀਆਂ ਜੋ ਵੀ ਗਤੀਵਿਧੀਆਂ ਵਾ, ਜੋ ਵੀ ਕਾਮਯਾਬੀਆਂ ਵਾ, ਉਹ ਦੱਸਣ ਵਾਸਤੇ ਇੱਥੇ ਇਕੱਠੇ ਹੋਏ ਆ।
ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਜੀ, ਸਰਦਾਰ ਪ੍ਰਗਟ ਸਿੰਘ ਜੀ ਧੁੰਨਾ, ਵਿੱਕੀ ਕੰਡਾ ਜੀ ਤੇ ਸਾਹਮਣੇ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਸੱਜਣ, ਮਾਤਾਵਾਂ, ਭੈਣਾਂ, ਵੀਰ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 1 ਜੂਨ ਨੂੰ ਇਲੈਕਸ਼ਨ ਆ ਰਹੀ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ, ਮੰਤਰੀ ਪੰਜਾਬ ਸਰਕਾਰ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ।
ਕਿਆ ਜੀ, ਜਾਣਾ ਨਹੀਂ ਆ?
ਆਪਾਂ ਸਾਰਿਆਂ ਨੇ ਪਹਿਲੀ ਤਰੀਕ ਨੂੰ ਆਮ ਆਦਮੀ ਦੇ ਪਾਰਟੀ ਦੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜੀ ਨੂੰ ਆਪਣਾ ਕੀਮਤੀ ਵੋਟ ਪਾ ਕੇ ਤੇ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ।
ਜਾਣਾ ਨਹੀਂ ਆ?
ਪਾਰਲੀਮੈਂਟ ਵਿੱਚ ਭੇਜਣ ਵਾਸਤੇ ਉਹਨਾਂ ਨੂੰ ਕਿਉਂ ਜ਼ਰੂਰੀ ਹੈ? ਕਿਉਂਕਿ ਜਿਹੜੇ ਕੌਂਸਲ ਸਾਹਿਬਾਨ ਹੁੰਦੇ ਨੇ, ਉਹ ਤੁਹਾਡੇ ਮੁਹੱਲੇ ਦੀਆਂ ਸਮੱਸਿਆਵਾਂ ਹੱਲ ਕਰਦੇ ਨੇ।
ਕਿਸੇ ਦਾ ਸੀਵਰੇਜ ਬੰਦ ਹੋ ਗਿਆ, ਕਿਸੇ ਦਾ ਪੈਚ ਵਰਕ ਹੋਣ ਵਾਲਾ, ਕਿਸੇ ਦਾ ਕੁਛ ਹੋਣ ਵਾਲਾ, ਛੋਟੇ ਮੋਟੇ ਜਿਹੜੇ ਮਸਲੇ ਨੇ ਉਹ ਤੁਹਾਡੇ ਵੀਰ ਜਿਹੜੇ ਆ ਤੁਹਾਡੇ ਵਿੱਚ ਹੀ ਹੁੰਦੇ ਨੇ ਕੌਂਸਲਰ ਜਿਹੜੇ।
ਮੇਰੇ ਨੌਜਵਾਨ ਵੀਰੋ, ਮੇਰੇ ਬਜ਼ੁਰਗੋ, ਸਤਿਕਾਰ ਸਹਿਤ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਾਸਤੇ ਬੜੀ ਫਖਰ ਦੀ ਗੱਲ ਹੈ, ਹਲਕਾ ਲੋਕ ਸਭਾ ਅੰਮ੍ਰਿਤਸਰ ਵਾਸਤੇ ਸਾਨੂੰ ਅਰਵਿੰਦ ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਜੀ ਨੇ, ਕੁਲਦੀਪ ਸਿੰਘ ਧਾਲੀਵਾਲ ਜੀ ਕੈਬਨਿਟ ਮਿਨਿਸਟਰ ਪੰਜਾਬ ਵਰਗਾ ਹੀਰਾ ਭੇਜਿਆ। ਮੇਰੇ ਸਾਥੀਓ, ਪਿਛਲੇ ਸਮੇਂ ਦੌਰਾਨ ਤੁਸੀਂ ਵੇਖਦੇ ਰਹੇ ਹੋ, ਜਿਹੜੇ ਲੋਕ ਇੱਥੋਂ ਵੋਟਾਂ ਲੈ ਕੇ ਫੁਰ ਹੋ ਗਏ, 5 ਸਾਲ ਤੁਹਾਨੂੰ ਲੱਭੇ ਹੀ ਨਹੀਂ, ਔਰ ਵੋਟਾਂ ਲੈ ਕੇ ਭੱਜ ਗਏ, ਤੁਹਾਨੂੰ ਧੋਖਾ ਦੇ ਗਏ, ਔਰ ਉਹ ਪਾਰਲੀਮੈਂਟ ਜਾ ਕੇ ਨਾ ਬੋਲੇ ਤੇ ਨਾ ਤੁਹਾਡੇ ਹੱਕ ਦੀਆਂ ਮੰਗਾਂ ਰੱਖੀਆਂ। ਉਹ ਪਾਰਲੀਮੈਂਟ ਜਾ ਕੇ ਘੁੱਗੂ ਬਣ ਗਏ। ਮੇਰੇ ਵੀਰੋ, ਪਾਰਲੀਮੈਂਟ ਜਾ ਕੇ ਬੋਲਣ ਵਾਸਤੇ ਲੱਤਾਂ ਚਾਹੀਦੀਆਂ ਲੋਹੇ ਵਰਗੀਆਂ। ਤੇ ਮੈਂ ਸਮਝਦਾ ਕਿ ਤੁਹਾਡੇ ਵਾਸਤੇ ਕੁਲਦੀਪ ਸਿੰਘ ਧਾਲੀਵਾਲ ਤੋਂ ਵਧੀਆ ਕੈਂਡੀਡੇਟ ਅੰਮ੍ਰਿਤਸਰ 'ਚ ਨਹੀਂ ਹੋ ਸਕਦਾ।
ਚੱਲ ਪੁੱਛ ਜਾਣਾ ਨੀ ਆ ਅਸੀਂ ਉੱਥੇ ਜਾਣਾ ਵਿਚੋਲੇ ਦੇ ਘਰ। ਹੈਂ? ਤੇ ਬਾਹਰ ਹਨੇਰਾ ਧੁੱਪ ਚੜ ਜਾਣੀ ਫਾਇਦਾ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਂ?
ਮੈਨੂੰ ਘਰ ਕਹਿੰਦੀ ਚੰਗੀ
ਸਾਰਿਆਂ ਨੂੰ ਬੇਨਤੀ ਹੈ ਕਿ ਜੋ ਜੋ ਕੰਮ ਆਮ ਆਦਮੀ
ਲੈ।
ਮੈਨੂੰ ਕਹਿੰਦੀ ਤੂੰ ਲੈ ਲਿਆ, ਹੇਵੇ ਲਈ ਆ, ਉਹ ਲੈ ਆਈ ਚਾਰ ਡੱਬੇ ਪੰਜ ਡੱਬੇ, ਇੱਕ 300 300 ਰੁਪਏ ਦਾ
ਪਾਰਟੀ ਨੇ ਕੀਤੇ ਹੈ, ਉਹਨਾਂ ਦਾ ਧਿਆਨ ਰੱਖਿਆ ਕਰੋ ਤੇ ਦੂਜਿਆਂ ਨੂੰ ਵੀ ਦੱਸਿਆ ਕਰੋ, ਕਿਉਂਕਿ ਅਸੀਂ ਜਿਹੜੀ ਸੇਵਾ ਦੇ
ਹਾਂ।
ਤੇ ਹੁੰਦਾ ਅਸੀਂ ਚੱਲੇ ਦੁਪਹਿਰਾਂ ਨੂੰ ਉਹਦੇ ਘਰ।
ਵਿੱਚ ਲੱਗੇ ਹਾਂ,
ਹੈਂ, ਘਰ ਜਾ ਕੇ ਇਹਦੇ ਹੇਵੇ ਲੈ ਕੇ ਫਿਰ ਉਸ ਹਿਸਾਬ ਨਾਲ ਉਹਨੂੰ ਕਵਾਂਗੇ ਤੇ ਉਹਨੇ ਮੈਨੂੰ ਪੁੱਛਣਾ, ਭੈਣ ਜੀ ਕਿੱਦਾਂ ਹੋਣਾ ਚਾਹੀਦਾ?
ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ,
ਮੈਂ ਕਿਹਾ।
ਹਾਂ।
ਪਰ ਜਿਹੜੀ ਚੀਜ਼ ਕਰਕੇ ਅਸੀਂ ਸਾਥ ਦਿੱਤਾ ਉਹ ਇਹਨਾਂ ਨੇ ਪੂਰਾ ਕਰਕੇ ਵਿਖਾਇਆ। ਜਿਹੜਾ ਅਸੀਂ ਵਿਧਵਾ ਔਰਤਾਂ ਨੂੰ ਰਾਸ਼ਨ ਦਿੰਦੇ ਸਾਂ, ਹੁਣ ਉਹੀ ਵਿਧਵਾ ਔਰਤਾਂ ਦੇ ਘਰ ਤਿੰਨ ਪੈਨਸ਼ਨਾਂ ਜਾ ਰਹੀਆਂ ਏ, ਜਿਹੜੀਆਂ ਦੋ ਬੱਚਿਆਂ ਦੀਆਂ ਤੇ ਇੱਕ ਉਹਨਾਂ ਦੀ ਮਾਤਾ ਜੀ ਦੀ। ਤਿੰਨ ਪੈਨਸ਼ਨਾਂ 15-1500 ਰੁਪਇਆ ਜਾ ਰਿਹਾ ਹੈ, 4500 ਰੁਪਇਆ ਜਾ ਰਿਹਾ, ਜਿਹਦੇ ਕਾਰਨ ਉਹ ਇਸ ਗੱਲੋਂ ਖੁਸ਼ ਹਨ ਕਿ ਉਹਨਾਂ ਦੀ ਸਰਕਾਰ ਮਦਦ ਕਰ ਰਹੀ ਹੈ। ਦੂਸਰੇ ਨੰਬਰ ਤੇ ਜਿਹੜੀ ਅੱਜ ਤੱਕ ਸੜਕਾਂ, ਜਿਹੜੇ ਸੁਲਤਾਨ ਪਿੰਡ, ਭਾਈ ਮਹਾਂ ਸਾਹਿਬ ਰੋਡ, ਸਾਰੀਆਂ ਸੜਕਾਂ ਅੱਜ 25-25 30-30 ਸਾਲ ਤੋਂ ਅਸੀਂ ਵੇਖਦੇ ਆ ਰਹੇ ਸਾਂ ਕਿ ਮਿੱਟੀ ਘੱਟਾ, ਜਦੋਂ ਵੀ ਕਿਤੇ ਜਾਣਾ ਮਿੱਟੀ ਪੈਣੀ, ਪਰ ਹੁਣ ਜਦੋਂ ਜਾਈਦਾ ਵਾ ਉਦੋਂ ਖੁਸ਼ ਹੋ ਕੇ ਜਾਈਦਾ ਕਿ ਠੀਕ ਹੈ, ਹੁਣ ਸੜਕਾਂ ਬਣ ਗਈਆਂ। ਜਿਹੜੇ ਕੰਮ 30-30 ਸਾਲ ਤੋਂ ਰੁਕੇ ਸੀ ਉਹ ਹੁਣ ਪੂਰੇ ਹੋਏ। ਇਸ ਕਰਕੇ ਆਮ ਆਦਮੀ ਪਾਰਟੀ ਦਾ ਸਾਥ ਦਿਓ। ਦੂਸਰੇ ਨੰਬਰ ਤੇ।
ਬਿਰਾਜਮਾਨ
ਇਸ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਇੰਦਰਬੀਰ ਸਿੰਘ ਨਿੱਝਰ ਜੀ, ਮੇਰੇ ਵੱਡੇ ਵੀਰ ਸਰਦਾਰ ਪ੍ਰਗਟ ਸਿੰਘ ਧੂੰਨਾ ਜੀ, ਮੇਰਾ ਵੀਰ ਜਤਿੰਦਰ ਸਿੰਘ ਘੋਗਾ ਜੀ ਕੌਂਸਲਰ, ਵਾਲੀਆ ਵੀਰ, ਸੋਨੂ ਵੀਰ, ਬਲਜੀਤ ਵੀਰ, ਹੋਰ ਇੱਥੇ ਆਏ ਹੋਏ, ਜੇ ਮੈਂ ਨਾਂ ਲੈਣ ਲੱਗਾ ਤਾਂ ਬਹੁਤ ਸਾਰੇ ਸਤਿਕਾਰਯੋਗ ਸਾਰੇ ਇੱਥੇ ਬੈਠੇ ਆ। ਇੱਥੇ ਆਏ ਹੋਏ ਸਾਰੇ ਹੀ ਮੇਰੇ ਬਜ਼ੁਰਗ, ਮੇਰੇ ਨੌਜਵਾਨ ਵੀਰ, ਫਤਿਹ ਦਾ ਜਵਾਬ ਫਤਿਹ ਵੀ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਗੱਲ, ਜੋਸ਼ ਠੰਡਾ ਹੈ? ਉਹ ਯਾਰ, ਹੁਣ ਤਾਂ ਅਸੀਂ ਇਕੱਠੇ ਹੋ ਗਏ ਆ, ਤੁਹਾਡਾ ਛੋਟਾ ਵੀਰ ਤੇ ਪ੍ਰਗਟ ਭਾਜੀ, ਹੁਣ ਤਾਂ ਸਾਡੇ ਤੇ ਜੋਸ਼ ਪੂਰਾ ਹੋਣਾ ਚਾਹੀਦਾ। ਹੁਣ ਮੈਂ ਫਤਿਹ ਬੁਲਾਉਂਗਾ, ਫਤਿਹ ਦਾ ਜਵਾਬ ਫਤਿਹ ਵੀ ਦੇਣਾ, ਤਗੜਾ ਜੋਸ਼ ਨਾਲ। ਵਾਹਿਗੁਰੂ ਜੀ ਕਾ ਖਾਲਸਾ। ਇਹ ਹੈ ਸਵਾਦ। ਹੁਣ 1 ਤਰੀਕ ਨੂੰ ਮਤ ਦਾ ਦਾਨ ਹੋਣਾ ਹੈ, ਮਤਦਾਨ ਹੋਣਾ ਹੈ। ਚਾਰ ਪਾਰਟੀਆਂ ਖਲੋਤੀਆਂ ਨੇ, ਆਮ ਆਦਮੀ ਪਾਰਟੀ, BJP party, Congress party ਤੇ ਅਕਾਲੀ ਦਲ। ਅਕਾਲੀ ਦਲ ਦਾ ਵੈਸੇ ਨਾਂ ਲੈਣਾ ਹੀ, ਵੈਸੇ ਖਾਲੀ ਦਲ ਹੋ ਗਿਆ, ਵੈਸੇ ਨਾਂ ਲੈਣਾ ਹੀ ਨਹੀਂ ਬਣਦਾ। ਚਲੋ ਨਾਂ ਲੈਣਾ ਪੈਂਦਾ, ਪੁਰਾਣੀ ਪਾਰਟੀ ਆ, 103 ਸਾਲ ਪੁਰਾਣੀ ਪਾਰਟੀ ਆ, ਨਾਂ ਲੈਣਾ ਪੈਂਦਾ। ਦੂਜੀ ਗੱਲ ਬੀਜੇਪੀ ਦੀ ਕਰੀਏ, ਜ਼ਿਆਦਾ ਚਿਰ ਨਹੀਂ ਹੋਇਆ ਇਹਨਾਂ ਦਾ ਅਸਲੀ ਚਿਹਰਾ, ਜਿਹੜੀ ਨਫ਼ਰਤ ਇਹਨਾਂ ਨੇ ਪੰਜਾਬੀਆਂ ਪ੍ਰਤੀ ਭਰੀ ਹੋਈ ਸੀਗੀ, ਜਿਹੜੇ ਸਾਡੇ ਕਿਸਾਨ ਵੀਰ, ਸਾਡੇ ਮਜ਼ਦੂਰ ਵੀਰ, ਸਾਡੇ ਪੰਜਾਬੀ ਹੱਕ ਮੰਗਣ ਦਿੱਲੀ ਗਏ, ਉਹਨਾਂ ਦੇ ਉੱਤੇ ਅੱਥਰੂ ਗੈਸ, ਲਾਠੀ ਚਾਰਜ, 702 ਕਿਸਾਨ ਵੀਰ ਸਾਡੇ ਸ਼ਹੀਦ ਹੋ ਗਏ, ਪਰ ਇਹਨਾਂ ਦੀ ਕੰਨ ਤੇ ਜੂੰ ਨਹੀਂ ਸਰਕੀ।